ਸਾਧੂ ਨੇ ਆਪਣਾ ਮਾਂ-ਬਾਪ ਨੂੰ ਕਿਹਾ, ਮੇਰੇ ਵਰਗੇ ਅਭਾਗੇ ਤੋਂ ਜੋ ਗੁਨਾਹ ਹੋਇਆ ਹੈ, ਉਸ ਨੂੰ ਮਾਫ਼ ਕਰਨਾ। ਮੈਂ ਆਪਣੀ ਨਾਦਾਨੀ ਕਾਰਨ ਬੜੇ ਕਸ਼ਟ ਚੁੱਕੇ ਹਨ ਤੇ ਤੁਹਾਨੂੰ ਲੋਕਾਂ ਨੂੰ ਵੀ ਦੁੱਖ ਦਿੱਤਾ। ਪਰ ਹੁਣ ਮੈਨੂੰ ਆਪਣੀ ਬੁੱਕਲ ਵਿੱਚ ਲੈ ਲਵੋ। ਦੇਵਕੀ ਨੇ ਰੋ ਕੇ ਕਿਹਾ, ਜਦੋਂ ਤੂੰ ਸਾਨੂੰ ਛੱਡ ਕੇ ਭੱਜਿਆ ਸੀ ਤਾਂ ਅਸੀਂ ਲੋਕ ਤਿੰਨ ਦਿਨਾਂ ਤੱਕ ਭੁੱਖੇ ਪਿਆਸੇ ਤੈਨੂੰ ਲੱਭਦੇ ਰਹੇ ਸਾਂ, ਪਰ ਜਦੋਂ ਨਿਰਾਸ਼ ਹੋ ਗਏ ਤਾਂ ਆਪਣੀ ਕਿਸਮਤ ਨੂੰ ਬੈਠ ਕੇ ਰੋਣ ਲੱਗ ਪਏ। ਉਦੋਂ ਤੋਂ ਅੱਜ ਤੱਕ ਕੋਈ ਦਿਨ ਅਜਿਹਾ ਨਹੀਂ ਗਿਆ ਕਿ ਜਦੋਂ ਤੇਰੀ ਯਾਦ ਨਾ ਆਈ ਹੋਵੇ। ਰੋਂਦੇ ਰੋਂਦੇ ਯੁੱਗ ਬੀਤ ਗਿਆ, ਹੁਣ ਤੂੰ ਆ ਕੇ ਖ਼ਬਰ ਲਈ ਹੈ। ਦੱਸ ਪੁੱਤਰ, ਉਸ ਦਿਨ ਤੂੰ ਕਿੱਥੇ ਭੱਜਿਆ ਤੇ ਕਿੱਥੇ ਜਾ ਕੇ ਰਿਹਾ? ਸਾਧੂ ਨੇ ਸ਼ਰਮਿੰਦਾ ਹੋ ਕੇ ਜਵਾਬ ਦਿੱਤਾ, ਮਾਤਾ ਜੀ, ਕੀ ਦੱਸਾਂ ਆਪਣਾ, ਮੈਂ ਰਾਤ ਰਹਿੰਦੇ ਤੁਹਾਡੇ ਕੋਲੋਂ ਉੱਠ ਕੇ ਭੱਜ ਗਿਆ। ਪਾਦਰੀ ਸਾਹਿਬ ਦੇ ਪੜਾਅ ਦਾ ਪਤਾ ਮੈਂ ਸ਼ਾਮ ਨੂੰ ਹੀ ਪੁੱਛ ਲਿਆ ਸੀ। ਬਸ ਪੁੱਛਦਾ ਹੋਇਆ ਦੁਪਹਿਰ ਨੂੰ ਉਹਨਾਂ ਕੋਲ ਪਹੁੰਚ ਗਿਆ। ਸਾਹਿਬ ਨੇ ਮੈਨੂੰ ਪਹਿਲਾਂ ਬੜਾ ਸਮਝਾਇਆ ਕਿ ਆਪਣੇ ਘਰ ਮੁੜ ਜਾ, ਪਰ ਜਦੋਂ ਮੈਂ ਕਿਸੇ ਤਰ੍ਹਾਂ ਰਾਜ਼ੀ ਨਾ ਹੋਇਆ, ਉਹਨਾਂ ਨੇ ਮੈਨੂੰ ਪੂਨਾ ਭੇਜ ਦਿੱਤਾ। ਮੇਰੀ ਤਰ੍ਹਾਂ ਉੱਥੇ ਸੈਂਕੜੇ ਮੁੰਡੇ ਸਨ। ਉੱਥੇ ਬਿਸਕੁਟ ਤੇ ਨਾਰੰਗੀਆਂ ਦਾ ਭਲਾ ਕੀ ਜ਼ਿਕਰ ਕਰਨਾ। ਹੁਣ ਮੈਨੂੰ ਤੁਹਾਡੀ ਯਾਦ ਆਉਂਦੀ, ਮੈਂ ਅਕਸਰ ਰੋਂਦਾ ਰਹਿੰਦਾ, ਪਰ ਬਚਪਨ ਦੀ ਉਮਰ ਸੀ, ਹੌਲੀ-ਹੌਲੀ ਉਹਨਾਂ ਲੋਕਾਂ ਨਾਲ ਹਿਲ ਮਿਲ ਗਿਆ। ਹਾਂ, ਜਦੋਂ ਤੋਂ ਕੁਝ ਹੋਸ਼ ਸੰਭਾਲਿਆ ਤੇ ਆਪਣਾ ਪਰਾਇਆ ਸਮਝਣ ਲੱਗਾ ਤਾਂ ਮੈਂ ਆਪਣੀ ਨਾਦਾਨੀ ਤੇ ਹੱਥ ਮਲਦਾ ਰਿਹਾ। ਰਾਤ ਦਿਨ ਤੁਹਾਡੇ ਲੋਕਾਂ ਦੀ ਯਾਦ ਆਉਂਦੀ ਰਹਿੰਦੀ। ਅੱਜ ਤੁਸਾਂ ਲੋਕਾਂ ਦੇ ਆਸ਼ੀਰਵਾਦ ਨਾਲ ਇਹ ਸ਼ੁਭ ਦਿਨ ਵੇਖਣ ਨੂੰ ਮਿਲਿਆ। ਦੂਸਰਿਆਂ ਵਿੱਚ ਬੜੇ ਦਿਨ ਲੰਘਾਏ, ਬੜਾ ਸਮਾਂ ਅਨਾਥ ਰਿਹਾ। ਹੁਣ ਮੈਨੂੰ ਆਪਣੀ ਬੁੱਕਲ ਵਿੱਚ ਲੈ ਲਵੋ। ਮੈਂ ਪਿਆਰ ਦਾ ਭੁੱਖਾ ਹਾਂ। ਵਰ੍ਹਿਆਂ ਤੋਂ ਮੈਂ ਜਿਸ ਸੁਭਾਗ ਤੋਂ ਵਾਂਝਾ ਰਿਹਾ ਹਾਂ, ਉਹ ਮੈਨੂੰ ਹੁਣ ਦਿਓ। ਪਿੰਡ ਦੇ ਬੜੇ ਸਾਰੇ ਬੁੱਢੇ ਜਮ੍ਹਾਂ ਸਨ। ਉਹਨਾਂ ਵਿੱਚ ਜਗਤ ਸਿੰਘ ਨੇ ਕਿਹਾ, ਕਿਉਂ ਬੇਟਾ, ਤੂੰ ਇੰਨੇ ਦਿਨਾਂ ਤੱਕ ਪਾਦਰੀਆਂ ਨਾਲ ਰਿਹਾ, ਹੁਣ ਉਹਨਾਂ ਨੇ ਤੈਨੂੰ ਵੀ ਪਾਦਰੀ ਬਣਾ ਲਿਆ ਹੋਣਾ ਹੈ। ਸਾਧੂ ਨੇ ਸਿਰ ਝੁਕਾ ਕੇ ਕਿਹਾ, ਹਾਂ ਜੀ, ਇਹ ਤਾਂ ਉਹਨਾਂ ਦਾ ਦਸਤੂਰ ਹੈ। ਜਗਤ ਸਿੰਘ ਨੇ ਜਾਦੋ ਰਾਏ ਵੱਲ ਵੇਖ ਕੇ ਕਿਹਾ, ਇਹ ਬੜੀ ਮਾੜੀ ਗੱਲ ਹੈ। ਸਾਧੂ ਨੇ ਕਿਹਾ, ਬਰਾਦਰੀ ਮੈਨੂੰ ਜੋ ਪ੍ਰਾਸ਼ਚਿਤ ਕਹੇਗੀ, ਮੈਂ ਉਸ ਨੂੰ ਕਰਾਂਗਾ। ਮੇਰੇ ਤੋਂ ਬਰਾਦਰੀ ਪ੍ਰਤੀ ਜਿਹੜਾ ਗੁਨਾਹ ਹੋਇਆ, ਨਾਦਾਨੀ ਨਾਲ ਹੋਇਆ, ਪਰ ਮੈਂ ਉਸ ਦਾ ਦੰਡ ਭੋਗਣ ਲਈ ਤਿਆਰ ਹਾਂ। ਜਗਤ ਸਿੰਘ ਨੇ ਫਿਰ ਜਦੋਂ ਜਾਦੋ ਰਾਏ ਵੱਲ ਕਣਖਿਆ ਝਾਕਿਆ ਤੇ ਗੰਭੀਰਤਾ ਨਾਲ ਕਿਹਾ, ਹਿੰਦੂ ਧਰਮ ਵਿੱਚ ਅਜਿਹਾ ਕਦੇ ਨਹੀਂ ਹੋਇਆ। ਉਂਝ ਤੇਰੇ ਮਾਂ-ਬਾਪ ਤੈਨੂੰ ਆਪਣੇ ਘਰ ਵਿੱਚ ਭਾਵੇਂ ਰੱਖ ਲੈਣ, ਪਰ ਬਰਾਦਰੀ ਕਦੇ ਇਸ ਨੂੰ ਸਵੀਕਾਰ ਨਹੀਂ ਕਰੇਗੀ। ਬੋਲੋ, ਜਾਦੋ ਰਾਏ ਕੀ ਕਹਿੰਦਾ ਹੈ? ਕੁਝ ਤੇਰੇ ਮਨ ਦੀ ਵੀ ਸੁਣ ਲਈਏ। ਜਾਦੋ ਰਾਏ ਬੜੀ ਦੋ ਚਿੱਤੀ ਵਿੱਚ ਫਸ ਗਿਆ। ਇੱਕ ਪਾਸੇ ਤਾਂ ਆਪਣੇ ਪਿਆਰੇ ਪੁੱਤਰ ਦਾ ਪਿਆਰ, ਦੂਜੇ ਪਾਸੇ ਬਰਾਦਰੀ ਦਾ ਡਰ ਮਰ ਰਿਹਾ ਸੀ। ਜਿਸ ਮੁੰਡੇ ਲਈ ਰੋਂਦੇ ਰੋਂਦੇ ਅੱਖਾਂ ਵੀ ਰਹਿ ਗਈਆਂ, ਅੱਜ ਉਹੀ ਸਾਹਮਣੇ ਖੜਾ ਭਰੀਆਂ ਅੱਖਾਂ ਨਾਲ ਕਹਿ ਰਿਹਾ ਸੀ, ਪਿਤਾ ਜੀ, ਮੈਨੂੰ ਆਪਣੀ ਬੁੱਕਲ ਵਿੱਚ ਲੈ ਲਵੋ ਤੇ ਮੈਂ ਪੱਥਰ ਵਾਂਗ ਅਚਲ ਖੜਾ ਹਾਂ। ਅਫਸੋਸ, ਇਹਨਾਂ ਬੇਰਹਿਮ ਭਰਾਵਾਂ ਨੂੰ ਕਿਵੇਂ ਸਮਝਾਵਾਂ, ਕੀ ਕਰਾਂ, ਕੀ ਨਾ ਕਰਾਂ।
ਪਰ ਮਾਂ ਦੀ ਮਮਤਾ ਉਮੜ ਆਈ। ਦੇਵਕੀ ਤੋਂ ਨਾ ਰਿਹਾ ਗਿਆ। ਉਸ ਨੇ ਮਮਤਾ ਵੱਸ ਹੋ ਕੇ ਕਿਹਾ, ਮੈਂ ਆਪਣੇ ਲਾਲ ਨੂੰ ਆਪਣੇ ਘਰ ਰੱਖਾਂਗੀ, ਛਾਤੀ ਨਾਲ ਲਗਾ ਕੇ ਰੱਖਾਂਗੀ। ਇੰਨੇ ਦਿਨਾਂ ਮਗਰੋਂ ਮੈਨੂੰ ਉਹ ਇਹ ਮਿਲਿਆ ਹੈ, ਹੁਣ ਮੈਂ ਉਸ ਨੂੰ ਨਹੀਂ ਛੱਡ ਸਕਦੀ। ਜਗਤ ਸਿੰਘ ਨੇ ਨਾਰਾਜ਼ ਹੋ ਕੇ ਕਿਹਾ, ਭਾਵੇਂ ਬਰਾਦਰੀ ਹੱਥੋਂ ਨਿਕਲ ਜਾਏ। ਦੇਵਕੀ ਨੇ ਵੀ ਗਰਮ ਹੋ ਕੇ ਜਵਾਬ ਦਿੱਤਾ, ਬਰਾਦਰੀ ਭਾਵੇਂ ਹੱਥੋਂ ਨਿਕਲ ਜਾਏ, ਮੁੰਡਿਆਂ ਪੁੱਤਰਾਂ ਲਈ ਹੀ ਆਦਮੀ ਆਣ ਰੱਖਦਾ ਹੈ। ਜਦੋਂ ਮੁੰਡਾ ਹੀ ਨਾ ਰਿਹਾ, ਬਰਾਦਰੀ ਕਿਸ ਕੰਮ ਆਏਗੀ? ਇਹ ਸੁਣ ਕਈ ਠਾਕਰ ਲਾਲ ਲਾਲ ਅੱਖਾਂ ਕੱਢ ਰਹੇ ਕੱਢ ਕੇ ਬੋਲੇ, ਠੁਕਰਾਇਣ, ਬਰਾਦਰੀ ਦੀ ਚੰਗੀ ਮਰਿਆਦਾ ਰੱਖੀ ਹੈ ਤੂੰ। ਮੁੰਡਾ ਭਾਵੇਂ ਕਿਸੇ ਰਾਹ ਤੇ ਜਾਏ, ਪਰ ਬਰਾਦਰੀ ਚੂੰ ਤੱਕ ਨਾ ਕਰੇ। ਇਹ ਬਰਾਦਰੀ ਕਿਧਰੇ ਹੋਰ ਹੋਵੇਗੀ। ਅਸੀਂ ਸਾਫ਼-ਸਾਫ਼ ਕਹਿ ਦਿੰਦੇ ਹਾਂ, ਜੇ ਮੁੰਡਾ ਤੇਰੇ ਘਰ ਰਿਹਾ ਤਾਂ ਬਰਾਦਰੀ ਵੀ ਦੱਸ ਦੇਗੀ ਕਿ ਉਹ ਕੀ ਕਰ ਸਕਦੀ ਹੈ। ਜਗਤ ਸਿੰਘ ਕਦੇ-ਕਦੇ ਜਾਦੋ ਰਾਏ ਤੋਂ ਰੁਪਈਆ ਉਧਾਰ ਲਿਆ ਕਰਦਾ ਸੀ। ਨਰਮ ਲਹਿਜੇ ਵਿੱਚ ਬੋਲਿਆ, ਭਾਬੀ, ਬਰਾਦਰੀ ਥੋੜ੍ਹਾ ਕਹਿ ਰਹੀ ਹੈ, ਤੁਸੀਂ ਮੁੰਡੇ ਨੂੰ ਘਰੋਂ ਕੱਢ ਦਿਓ। ਮੁੰਡਾ ਇੰਨੇ ਦਿਨਾਂ ਮਗਰੋਂ ਘਰ ਆਇਆ, ਸਾਡੇ ਸਿਰ ਮੱਥੇ ਤੇ ਰਹੇ। ਬਸ ਜਰਾ ਖਾਣ ਪੀਣ ਤੇ ਛੂਆ-ਛਾਤ ਦਾ ਧਿਆਨ ਰਹਿੰਦਾ ਜਾਏ। ਬੋਲੋ ਜਾਦੋ ਭਰਾ, ਹੁਣ ਬਰਾਦਰੀ ਨੂੰ ਕਿੱਥੋਂ ਤੱਕ ਦਬਾਉਣਾ ਚਾਹੁੰਦੇ ਹੋ? ਜਾਦੋ ਰਾਏ ਨੇ ਮਾਧੋ ਵੱਲ ਕਰੁਣਾ ਭਰੀ ਨਿਗਾਹ ਨਾਲ ਦੇਖ ਕੇ ਕਿਹਾ, ਪੁੱਤਰ, ਜਿੱਥੇ ਤੂੰ ਸਾਡੇ ਨਾਲ ਇੰਨਾ ਵਰਤਾਰਾ ਕੀਤਾ, ਉੱਥੇ ਜਗਤ ਭਰਾ ਦੀ ਇੰਨੀ ਜਿਹੀ ਕਹੀ ਗੱਲ ਨੂੰ ਮੰਨ ਲੈ। ਸਾਧੋ ਨੇ ਔਖਾ ਹੋ ਕੇ ਕਿਹਾ, ਕੀ ਮੰਨ ਲਵਾਂ? ਇਹ ਕੀ ਮੈਂ ਆਪਣਿਆਂ ਵਿੱਚ ਗੈਰ ਬਣ ਕੇ ਰਿਹਾ? ਆਪਣੇ ਵਿੱਚ ਗੈਰ ਬਣ ਕੇ ਕਿਹਾ ਅਪਮਾਨ ਸਾਂ, ਮਿੱਟੀ ਦਾ ਘੜਾ ਵੀ ਮੇਰੇ ਛੂਹਣ ਨਾਲ ਸ਼ੁੱਧ ਹੋ ਜਾਏ, ਇਹ ਮੇਰੇ ਤੋਂ ਨਹੀਂ ਹੋਏਗਾ। ਮੈਂ ਇੰਨਾ ਬੇਸ਼ਰਮ ਨਹੀਂ। ਜਾਦੋ ਰਾਏ ਨੂੰ ਪੁੱਤਰ ਦੀ ਇਹ ਕਠੋਰਤਾ ਮਾੜੀ ਲੱਗੀ। ਉਹ ਚਾਹੁੰਦਾ ਸੀ ਕਿ ਇਸ ਵੇਲੇ ਬਰਾਦਰੀ ਦੇ ਲੋਕ ਇਕੱਠੇ ਹਨ, ਉਹਨਾਂ ਸਾਹਮਣੇ ਕਿਸੇ ਤਰ੍ਹਾਂ ਸਮਝੌਤਾ ਹੋ ਜਾਏ, ਫਿਰ ਕੌਣ ਵੇਖਦਾ ਹੈ ਕਿ ਅਸੀਂ ਉਸ ਨੂੰ ਕਿਸ ਤਰ੍ਹਾਂ ਰੱਖਦੇ ਹਾਂ। ਉਸ ਨੇ ਚਿੜ ਕੇ ਕਿਹਾ, ਇੰਨੀ ਗੱਲ ਤਾਂ ਤੈਨੂੰ ਮੰਨਣੀ ਹੀ ਪਏਗੀ। ਸਾਧੂ ਰਾਏ ਇਸ ਭੇਤ ਨੂੰ ਸਮਝ ਨਾ ਸਕਿਆ। ਬਾਪ ਦੀ ਇਸ ਗੱਲ ਵਿੱਚ ਉਸ ਨੂੰ ਕਠੋਰਤਾ ਨਜ਼ਰ ਆਈ। ਉਸ ਕਿਹਾ, ਮੈਂ ਤੁਹਾਡਾ ਮੁੰਡਾ ਹਾਂ, ਤੁਹਾਡੇ ਮੁੰਡੇ ਵਾਂਗ ਹੀ ਰਹਾਂਗਾ। ਤੁਹਾਡੇ ਪਿਆਰ ਅਤੇ ਭਗਤੀ ਦੀ ਪ੍ਰੇਰਨਾ ਹੀ ਮੈਨੂੰ ਇੱਥੋਂ ਤੱਕ ਲਿਆਈ ਹੈ। ਮੈਂ ਆਪਣੇ ਘਰ ਰਹਿਣ ਆਇਆ ਹਾਂ। ਜੇ ਇੰਜ ਨਹੀਂ ਹੋ ਸਕਦਾ ਤਾਂ ਮੈਂ ਜਿੰਨੀ ਜਲਦੀ ਹੋ ਸਕੇ ਇੱਥੋਂ ਭੱਜ ਜਾਣਾ ਚਾਹੁੰਦਾ ਹਾਂ। ਜਿਨ੍ਹਾਂ ਦਾ ਖੂਨ ਹੀ ਚਿੱਟਾ ਹੈ, ਉਹਨਾਂ ਵਿਚਕਾਰ ਰਹਿਣਾ ਹੀ ਫਜ਼ੂਲ ਹੈ। ਦੇਵਕੀ ਨੇ ਰੋ ਰੋ ਕੇ ਕਿਹਾ, ਲੱਲੂ, ਮੈਂ ਹੁਣ ਤੈਨੂੰ ਜਾਣ ਨਹੀਂ ਦੇਵਾਂਗੀ। ਸਾਧੂ ਦੀਆਂ ਅੱਖਾਂ ਭਰ ਆਈਆਂ, ਪਰ ਮੁਸਕਰਾ ਕੇ ਕਿਹਾ, ਮੈਂ ਤਾਂ ਤੇਰੀ ਥਾਲੀ ਵਿੱਚ ਖਾਵਾਂਗਾ। ਦੇਵਕੀ ਨੇ ਉਸ ਨੂੰ ਮਮਤਾ ਭਰੀ ਨਿਗਾਹ ਨਾਲ ਦੇਖ ਕੇ ਕਿਹਾ, ਮੈਂ ਤਾਂ ਤੈਨੂੰ ਆਪਣਾ ਦੁੱਧ ਪਿਲਾਇਆ ਹੈ ਕਿ ਮੇਰੀ ਥਾਲੀ ਵਿੱਚ ਨਹੀਂ ਖਾਏਗਾ।
ਮੇਰਾ ਪੁੱਤਰ ਹੀ ਹੈ, ਨਾ ਕੋਈ ਓਪਰਾ ਥੋੜ੍ਹਾ ਹੋ ਗਿਆ ਹੈ। ਇਹ ਗੱਲਾਂ ਸੁਣ ਕੇ ਸਾਧੂ ਮਚਲ ਗਿਆ। ਇਹਨਾਂ ਵਿੱਚ ਕਿੰਨਾ ਸੁਨੇਹ, ਕਿੰਨਾ ਅਪਣਾਪਣ ਸੀ। ਬੋਲਿਆ, ਮਾਂ, ਆਇਆ ਤਾਂ ਮੈਂ ਇਸੇ ਇਰਾਦੇ ਨਾਲ ਹੀ ਸੀ ਕਿ ਹੁਣ ਕਿਧਰੇ ਨਹੀਂ ਜਾਵਾਂਗਾ, ਪਰ ਬਰਾਦਰੀ ਨੇ ਮੇਰੇ ਕਾਰਨ ਜੇ ਤੁਹਾਨੂੰ ਜਾਤੀ ਤੋਂ ਬਾਹਰ ਛੇਕ ਦਿੱਤਾ, ਮੈਂ ਸਹਿ ਨਹੀਂ ਸਕਾਂਗਾ। ਮੇਰੇ ਤੋਂ ਇਹਨਾਂ ਗਵਾਰਾਂ ਦਾ ਫੋਕਾ ਬਿਆਨ ਨਹੀਂ ਦੇਖਿਆ ਜਾਏਗਾ। ਇਸੇ ਲਈ ਇਸ ਵੇਲੇ ਮੈਨੂੰ ਜਾਣ ਦਿਓ। ਜਦੋਂ ਮੈਨੂੰ ਮੌਕਾ ਮਿਲੇਗਾ, ਤੁਹਾਨੂੰ ਦੇਖ ਜਾਇਆ ਕਰਾਂਗਾ। ਤੇਰਾ ਪਿਆਰ ਮੈਂ ਭੁਲਾ ਨਹੀਂ ਸਕਾਂਗਾ, ਪਰ ਇਹ ਸੰਭਵ ਨਹੀਂ ਕਿ ਮੈਂ ਇਸ ਘਰ ਵਿੱਚ ਰਿਹਾਂ ਤੇ ਵੱਖਰਾ ਬੈਠ ਕੇ ਖਾਵਾਂ, ਵੱਖਰਾ ਬੈਠਾਂ, ਇਸ ਲਈ ਮੈਨੂੰ ਮਾਫ ਕਰਨਾ। ਦੇਵਕੀ ਘਰੋਂ ਪਾਣੀ ਲਿਆਈ। ਸਾਧੂ ਹੱਥ ਹੱਥ ਮੂੰਹ ਧੋਣ ਲੱਗਾ। ਸ਼ਿਵ ਗੌਰੀ ਨੂੰ ਮਾਂ ਨੇ ਇਸ਼ਾਰਾ ਕੀਤਾ। ਉਹ ਡਰਦੇ ਡਰਦੇ ਸਾਧੂ ਕੋਲ ਗਈ। ਸਾਧੂ ਨੂੰ ਆਦਰ ਆਦਰ ਨਾਲ ਪ੍ਰਣਾਮ ਕੀਤਾ। ਸਾਧੂ ਨੇ ਪਹਿਲਾਂ ਤਾਂ ਉਹਨਾਂ ਦੋਹਾਂ ਵੱਲ ਹੈਰਾਨੀ ਨਾਲ ਦੇਖਿਆ, ਫਿਰ ਮਾਂ ਨੂੰ ਮੁਸਕਰਾਉਂਦੇ ਦੇਖ ਉਹ ਸਮਝ ਗਿਆ ਕਿ ਤਿੰਨੋਂ ਭੈਣ ਭਰਾ ਇੱਕ ਦੂਜੇ ਦੇ ਗਲੇ ਲੱਗੇ ਤੇ ਪਿਆਰ ਨਾਲ ਗੱਲਾਂ ਕਰਨ ਲੱਗ ਪਏ। ਮਾਂ ਇਹ ਦ੍ਰਿਸ਼ ਦੇਖ ਕੇ ਖੁਸ਼ੀ ਵਿੱਚ ਉੱਡਦੀ ਫਿਰਦੀ ਸੀ। ਚਾਹ ਨਾਸ਼ਤਾ ਕਰ ਸਾਧੂ ਨੇ ਸਾਈਕਲ ਸੰਭਾਲੀ ਤੇ ਮਾਂ-ਬਾਪ ਸਾਹਮਣੇ ਸਿਰ ਝੁਕਾ ਕੇ ਖੜਾ ਹੋ ਗਿਆ। ਉੱਥੇ ਹੀ ਜਿੱਥੇ ਤੰਗ ਹੋ ਕੇ ਆਇਆ ਸੀ, ਉਸੇ ਥਾਂ ਜਿੱਥੇ ਕੋਈ ਆਪਣਾ ਨਹੀਂ ਸੀ। ਦੇਵਕੀ ਧਾਹਾਂ ਮਾਰ-ਮਾਰ ਰੋ ਰਹੀ ਸੀ। ਜਾਦੋ ਰਾਏ ਭਰੀਆਂ ਅੱਖਾਂ ਨਾਲ ਮਨ ਵਿੱਚ ਇੱਕ ਚੀਸ ਮਹਿਸੂਸ ਕਰਦਿਆਂ ਸੋਚ ਰਿਹਾ ਸੀ, ਮੇਰੇ ਲਾਲ, ਤੂੰ ਮੇਰੇ ਤੋਂ ਅਲੱਗ ਹੋ ਰਿਹਾ। ਇੰਨਾ ਯੋਗ ਤੇ ਹੁਣ ਹੋਣਹਾਰ ਮੁੰਡਾ ਉੱਥੋਂ ਨਿਕਲਦਾ ਜਾਂਦਾ ਤੇ ਸਿਰਫ ਇਸੇ ਲਈ ਕਿ ਹੁਣ ਸਾਡਾ ਲਹੂ ਚਿੱਟਾ ਹੋ ਗਿਆ ਹੈ, ਹੁਣ ਸਾਡਾ ਲਹੂ ਚਿੱਟਾ ਹੋ ਗਿਆ ਹੈ।